ਗੂਜਰੀ ਮਹੱਲਾ ਪੰਜਾਂ ਕਰ ਕਿਰਪਾ ਆਪਣਾ ਦਰਸ ਦੀਜੈ ਜਸ ਗਾਵਉ ਨਿਸਰ ਭੂਰ ਕੇਸ ਸੰਗ ਦਾਸ ਪਗ ਝਾਰੂ ਇਹ ਮਨੋ ਰਥ ਮੋਹਰ ਠਾਕੁਰ ਤੁਜ ਬਿਨ ਬਿਯਾ ਨਾ ਹੋਰ ਚਿਤ ਚਿਤ ਮੋ ਹਰ ਦਸਨ ਆਰਾਦਉ ਨਿਰਖਉ ਤੁਮਰੀ ਹੋਰ ਰਹਾਉ ਦੇਵਾਲ ਪੁਰਖ ਸਰਬ ਕੇ ਠਾਕੁਰ ਬਿਨੋ ਕਰਉ ਕਰ ਜੋਰ ਨਾਮ ਜਪੈ ਨਾਨਕ ਦਾਸ ਤੁਮਰੋ ਉਦਰ ਸੇ ਆਖੀ ਪੋਰ ਗੁਜਰੀ ਮਹੱਲਾ ਪੰਜਵਾ ਬ੍ਰਹਮ ਲੋਕ ਅਰ ਰੁਦਰ ਲੋਕ ਆਈ ਇੰਦਰ ਲੋਕ ਤੇ ਧਾਈ ਸਾਧ ਸੰਗਤ ਕੋ ਜੋਹੀ ਨਾ ਸਾਕੇ ਮਲ ਮਲ ਧੋਐ ਪਾਏ ਆਬ ਮੋਹੇ ਆਏ ਪਰਿਓ ਸਰਨਾਇ ਗੋਜ ਪਾਪ ਕੋ ਬਹੁਤ ਪਰਜਾਰੈ ਮੋਹ ਕੋ ਸਤਗੁਰੂ ਦਿਓ ਹੈ ਬਤਾਏ ਰਹਾਉ ਸਿਧ ਸਾਧਕ ਅਰ ਜਖ ਕਿਨਰ ਨਰ ਰਹੀ ਕੰਠੇ ਉਰਝਾਈ ਜਨ ਨਾਨਕ ਅੰਗ ਕੀਆ ਪ੍ਰਭ ਕਰਤਾ ਜਾਂ ਕਹਿ ਕੋਟ ਐਸੀ ਦਸਾਈ ਗੂਜਰੀ ਮਹੱਲਾ ਪੰਜਵਾ ਅਪਜਸ ਮਿਟੈ ਹੋਇ ਜਗ ਕੀ ਰਤ ਦਰਗਾਹ ਬੈ ਸੁਣ ਪਾਈਐ ਜਮ ਕੀ ਤਰਾਸ ਨਾਸ ਹੋਇ ਖਿਨ ਮਹਿ ਸੁਖ ਅਨੰਦ ਸੇਤੀ ਘਰ ਜਾਈਐ ਜਾਂ ਤੇ ਕਾਲ ਨ ਬਿਰਥੀ ਜਾਈਐ ਆਠ ਪਹਿਰ ਸਿਮਰਹੁ ਪ੍ਰਭ ਆਪਣਾ ਮਨ ਤਨ ਸਦਾ ਧਿਆਇ ਰਹਾਉ ਮੋਹਿ ਸਰਨ ਦੀਨ ਦੁਖ ਭੰਜਨ ਤੂੰ ਦੇਹ ਸੋਈ ਪ੍ਰਭ ਪਾਈਐ ਚਰਨ ਕਮਲ ਨਾਨਕ ਰੰਗ ਰਾਤੀ ਹਰ ਦਾਸ ਹੈ ਪੈ ਜਿਰ ਖਾਈਐ ਗੂਜਰੀ ਮਹੱਲਾ ਪੰਜਵਾਂ ਵਿਸਵੰਬਰ ਜੀਨ ਕੋ ਦਾਤਾ ਭਗਤ ਭਰੇ ਪੰਡਾਰ ਜਾਂ ਕੀ ਸੇਵਾ ਨਿਫਲ ਨਾ ਹੋਵਤਿ ^{(1)} ਮਨ ਮੇਰੇ ਚਰਨ ਕਮਲ ਸੰਗ ਰਾਚ ਸਗਲ ਜੀ ਜਾਂ ਕਉ ਅਰਾਧ ਹੈ ਤਾਹੂ ਕਉ ਤੂੰ ਜਾਚ ਰਹਾ ਨਾਨਕ ਸਰਨ ਤੇ ਮਾਰੀ ਕਰਤੇ ਤੂੰ ਪ੍ਰਭ ਪ੍ਰਾਨ ਆਧਾਰ ਹੋਏ ਸਹਾਈ ਜਿਸ ਤੂੰ ਰੱਖ ਹੈ ਤਿਸ ਕਹਾ ਕਰੇ ਸੰਸਾਰ ਗੁਜਰੀ ਮਹੱਲਾ ਪੰਜਵਾਂ ਜਨ ਕੀ ਪੈ ਜਸੋ ਆਰੀ ਆਪ ਹਰ ਹਰ ਨਾਮ ਦਿਉ ਗੁਰ ਅਵਖਦ ਉੱਤਰ ਗयो ਸਭ ਤਾਪ ਰਹਾਉ ਹਰ ਗੋਬਿੰਦ ਰਖਿਓ ਪਰਮੇਚਰ ਆਪਣੀ ਕਿਰਪਾ ਧਾਰ ਮਿਟੀ ਬਿਯਾਦ ਸਰਬ ਸੁਖ ਹੋਇ ਹਰ ਗੁਣ ਸਦਾ ਵਿਚਾਰ ਅੰਗੀਕਾਰ ਕਿਓ ਮੇਰੇ ਕਰਤਾ ਗੁਰਪੂਰੇ ਕੀ ਵਡਿਆਈ ਅਬ ਚਲ ਨੀਵ ਧਰੀ ਗੁਰਨਾਣਕ ਨਿਤ ਨਿਤ ਚੜੈ ਸੋ ਆਈ ਗੁਜਰੀ ਮਹੱਲਾ ਪੰਜਵਾਂ ਕਬਹੂ ਹਰਿ ਕਿਉ ਇਤਨਾ ਲਾਇਉ ਤੰਦਾ ਕਰਤ ਬਿਹਾਨੀ ਆਉਦਹਿ ਗੁਣ ਨਿਦ ਨਾਮ ਨਾ ਗਾਇਉ ਰਹਾਉ ਕੌਡੀ ਕੌਡੀ ਜੋਰਤ ਕਪਤੇ ਅਨਕੁ ਜੁਗਤ ਕਰਤਾਉ ਬਿਸਰਤ ਪ੍ਰਭ ਕੇਤੇ ਦੁਖ ਗਨਿਐ ਮਹਾ ਮੋਹਨੀ ਖਾਇਉ ਕਰਹੁ ਅਨਗਰਹੁ ਸੁਆਮੀ ਮੇਰੇ ਗਨਹੂ ਨਾ ਮੋਹਿ ਕਮਾਇਉ ਗੋਬਿੰਦ ਦਿਆਲ ਕਿਰਪਾਲ ਸੁਖਤਾਗਰ ਨਾਨਕ ਹਰਿ ਫਰਨਾਇਉ ਗੂਜਰੀ ਮਹੱਲਾ ਪੰਜਵਾ ਰਸਨਾ RAM RAM ਰਵੰਤ ਛੋੜਿਆਨ ਬਿਵਹਾਰ ਮਿੱਥਿਆ ਭਜ ਸਦਾ ਭਗਵੰਤ ਰਹਾਉ ਨਾਮ ਏਕ ਆਧਾਰ ਭਗਤਾ ਈ ਤਿਆਗੈ ਟੇਕ ਕਰ ਕਿਰਪਾ ਗੋਬਿੰਦ ਦੀਆ ਗੁਰ ਗਿਆਨ ਬੁੱਧ ਬਿਵੇਕਾ ਕਰਨ ਕਾਰਨ ਸਮਰੱਥ ਸ੍ਰੀ ਧਰ ਸਰਨਤਾ ਕੀ ਗਹੀ ਮੁਕਤ ਜੁਗ ਤਰਵਾਲ ਸਾਧੂ ਨਾਨਕ ਹਰ ਨਿਦ ਲਹੀ ਗੂਜਰੀ ਮਹੱਲਾ ਪੰਜਵਾਂ ਘਰ ਚੌਥਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਛਾੜ ਸਗਲ ਸਿਆਣਪਾਂ ਸਾਧ ਸਰਨੀ ਆਉ ਪਾਰ ਬ੍ਰਹਮ ਪਰਮੇਸ਼ਰੂ ਪ੍ਰਭੂ ਕੇ ਗੁਣ ਗਾਉ ਰੇ ਚਿੱਤ ਚਰਨ ਕਮਲ ਆਰਾਧ ਸਰਬ ਸੁਖ ਕਲਿਆਣ ਪਾਵਹਿ ਮਿਟੈ ਸਗਲ ਉਪਾਦ ਰਹਾਉ ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾ ਨਹੀਂ ਕੋਇ ਈਤ ਊਤ ਜੀ ਨਾਲ ਸੰਗੀ ਸਰਬ ਰਵਿਆ ਸੋਇ ਕੋਟ ਜਤਨ ਉਪਾਬ ਮਿੱਥਿਆ ਕਸਨਾ ਆਵੇ ਕਾਮ ਸਰਨ ਸਾਧੂ ਨਿਰਮਲਾ ਗਤ ਹੋਏ ਪ੍ਰਭ ਕੈ ਨਾਮ ਅਗਮ ਦਿਆਲ ਪ੍ਰਭ ਊਚਾ ਸਰਨ ਸਾਧੂ ਜੋਗ ਤਿਸੈ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ ਗੂਜਰੀ ਮਹੱਲਾ ਪੰਜਵਾਂ ਆਪਨਾ ਗੁਰ ਸੇਵ ਸਦ ਹੀ ਰਮਹੁ ਗੁਣ ਗੋਬਿੰਦ ਸਾਸ ਸਾਸ ਆਰਾਧ ਹਰ ਹਰ ਲਹਿ ਜਾਏ ਮਨ ਕੀ ਚਿੰਦ ਮੇਰੇ ਮਨ ਜਾਪ ਪ੍ਰਭ ਕਾ ਨਾਮ ਸੂਖ ਸਹਿਜ ਆਨੰਦ ਪਾਵਹਿ ਮਿਲੀ ਨਿਰਮਲ ਥਾਂ ਰਹਾਉ ਸਾਧ ਸੰਗ ਉਧਾਰ ਇਹੋ ਮਨ ਆਠ ਪਹਿਰ ਆਰਾਧ ਕਾਮ ਕ੍ਰੋਧ ਹੰਕਾਰ ਬਿਨਸੈ ਮਿਟੈ ਸਗਲ ਉਪਾਦ ਅਟਲ ਅਸ਼ੇਦ ਅਪੇਦ ਸੁਆਮੀ ਸਰਨਤਾ ਕੀ ਆਓ ਚਰਨ ਕਮਲ ਆਰਾਧੇ ਹਿਰਦੈ ਏਕ ਸਿਉ ਲਿਵਲਾਓ ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨੇ ਆਪ ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ ਗੂਜਰੀ ਮਹੱਲਾ ਪੰਜਵਾਂ ਗੁਰਪ੍ਰਸਾਦੀ ਪ੍ਰਭ ਧਿਆਇਆ ਗਈ ਸੰਕਾ ਟੂਟ ਦੁਖ ਅਨੇਰਾ ਭੈ ਬਨਾਸੀ ਪਾਪ ਗਏ ਨਖੂਟ ਹਰ ਹਰ ਨਾਮ ਕੀ ਮਨਪ੍ਰੀਤ ਮਿਲ ਸਾਧ ਬਚਨ ਗੋਬਿੰਦ ਧਿਆਇ ਮਹਾਨਿਰਮਲ ਰੀਤ ਰਹਾਉ ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ ਕਰ ਅਨਗ੍ਰਹੋ ਆਪਰਾਖੇ ਭੈ ਪੂਰਨ ਕਾਮ ਸਾਸ ਸਾਸ ਨਾ ਬਿਸਰ ਕਬ ਹੂੰ ਬ੍ਰਹਮ ਪ੍ਰਭ ਸਮਰੱਤ ਗੁਣ ਅਨਕਰਸਨਾ ਕਿਆਬ ਖਾਨੈ ਅਗਨਤ ਸਦਾ ਅਕਥ ਦੀਨ ਦਰਦ ਨਿਵਾਰ ਤਾਰਨ ਦਇਆਲ ਕਿਰਪਾ ਕਰਨ ਅਟਲ ਪਦਵੀ ਨਾਮ ਸਿਮਰਨ ਬਿੜ ਨਾਨਕ ਹਰ ਹਰ ਸਰਨ ਗੁਜਰੀ ਮਹੱਲਾ ਪੰਜਵਾਂ ਅਹੰ ਬੁੱਧ ਬਹੁ ਸਗਨ ਮਾਇਆ ਮਹਾਦੀਰ ਗੁਰੂਗ ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ ਮਨ ਤਨ ਬਾੰਛੀਐ ਜਨ ਧੂਰ ਕੋਟ ਜਨਮ ਕੇ ਲਹਿ ਪਾਤਿਕ ਗੋਬਿੰਦ ਲੋਚਾ ਪੂਰ ਰਹਾਉ ਆਦ ਅੰਤੇ ਮਦ ਆਸਾ ਉਹ ਕ੍ਰੀਬਿਕਰਾਲ ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟਿਏ ਜਮ ਜਾਲ ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਾ ਗਵਣ ਪ੍ਰਭ ਪ੍ਰੀਮ ਭਗਤ ਗੋਪਾਲ ਸਿਮਰਨ ਮਿਟਤੈ ਜੋਨੀ ਭਵਨ ਮਿੱਤਰ ਪੁੱਤਰ ਕਲਤਰ ਸੁਰ ਰਿੱਧ ਤੀਨ ਤਾਪ ਜਲੰਤ ਜਪੁ ਰਾਮ ਰਾਮਾ ਦੁਖ ਨਿਵਾਰੀ ਮਿਲਾ ਹਰਿ ਜਨ ਸੰਤ ਸਰਬ ਵਿਦ ਭ੍ਰਮ ਤੇ ਪਕਾਰਹਿ ਕਤਹਿ ਨਾਹੀ ਛੋਟ ਹਰ ਚਰਨ ਸਰਨ અપਾਰ ਪ੍ਰਭ ਕੀ ਡਿਢ ਗਹੀ ਨਾਨਕ ਓਟ ਗੁਜਰੀ ਮਹੱਲਾ ਪੰਜਵਾਂ ਘਰ ਚੌਥਾ ਦੂਪਦੇ ਇਕ ਓਅੰਕਾਰ ਸਤਗੁਰ ਪ੍ਰਸਾਦ ਰਾਜ ਸ੍ਰੀ ਤਰ ਸਫਲ ਮੂਰਤ ਕਰਨ ਕਾਰਨ ਜੋਗ ਗੁਣ ਰਮਣ ਸ਼ਰਵਣ ਅਪਾਰ ਮਹਿਮਾ ਫਿਰ ਨਾ ਹੋਤ ਬਿਯੋਗ ਮਨ ਚਰਨਾਰ ਬਿੰਦ ਉਪਾਸ ਕਲ ਕਲੇਸ਼ ਮਟੰਤ ਸਿਮਰਨ ਕਾਟ ਜਮ ਦੂਤ ਫਾਸ ਰਹਾਉ ਸਤਰ ਦਹਿਨ ਹਰ ਨਾਮ ਕਹਿਨ ਅਵਰ ਕਛ ਨਾ ਅਪਾਉ ਕਰ ਅਨਗ੍ਰਹੋ ਪ੍ਰਭੂ ਮੇਰੇ ਨਾਨਕ ਨਾਮ ਸੋ ਆਉ ਗੂਜਰੀ ਮਹੱਲਾ ਪੰਜਵਾ ਤੂੰ ਸਮਰੱਥ ਸਰਣ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਭੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤੁਜ ਬਿਨੇ ਅਵਰ ਨਾ ਠਾਉ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਜਪੀ ਤਮਾਰਾ ਨਾਮ ਰਹਾਉ ਸਤ ਗੁਰ ਸੇਵ ਲੱਗੇ ਹਰ ਚਰਨੀ ਵੱਡਾ ਭਾਗ ਲਿਵ ਲਾਗੀ ਕਵਲ ਪ੍ਰਗਾਸ ਭਈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਇਆਲਾ ਆਪ ਤਰੈ ਸੰਗਤ ਸਭ ਉਧਰੈ ਬਿਨਸੀ ਸਗਲ ਜੰਜਾਲਾ ਚਰਨ ਅਧਾਰ ਤੇਰਾ ਪ੍ਰਭ ਸੁਆਮੀ ਪੋਤ ਪੋਤ ਪ੍ਰਭ ਸਾਤ ਚਰਨ ਪਰਿਉ ਨਾਨਕ ਪ੍ਰਪਤਮਰੀ ਦੇਰ ਆਖਿਓ ਹਰ ਹਾਥ ਗੂਜਰੀ